ਮੇਰਾ ਨਾਮ ਲਵਪ੍ਰੀਤ ਕੌਰ ਹੈ। ਮੈਂ ਆਮ ਆਦਮੀ ਕਲੀਨਿਕ ਉਗੋਕੇ ਡਿਊਟੀ ਕਰਦੀ ਹਾਂ। ਇੱਥੇ ਮੇਰੇ ਕੋਲ ਸਭ ਤੋਂ ਪਹਿਲਾਂ ਪੇਸ਼ੈਂਟ ਮੇਰੇ ਕੋਲ ਆਉਂਦਾ ਗਾ ਰਜਿਸਟ੍ਰੇਸ਼ਨ ਕਰਵਾ ਕੇ, ਹੈ ਨਾ। ਮੈਂ ਉਹਨਾਂ ਦਾ ਬੀਪੀ ਵਗੈਰਾ ਚੈੱਕ ਕਰਦੀ ਹਾਂ, ਸ਼ੂਗਰ ਵੀ ਚੈੱਕ ਕਰਕੇ ਫਿਰ ਡਾਕਟਰ ਕੋਲ ਅੰਦਰ ਭੇਜਿਆ ਜਾਂਦਾ ਗਾ। ਡਾਕਟਰ ਸਾਹਿਬ ਉਹਨਾਂ ਦੀ ਸਾਰੀ ਪ੍ਰੋਬਲਮ ਸੁਣ ਕੇ ਜਿਹੜੇ ਪੇਸ਼ੈਂਟ ਦੇ ਟੈਸਟ ਕਰਨੇ ਹੁੰਦੇ ਆ, ਹੈ ਨਾ, ਉਹਨਾਂ ਦੀ ਟੈਸਟ ਆਨਲਾਈਨ ਪਾਏ ਜਾਂਦੇ ਆ। ਫਿਰ ਉਹ ਮੇਰੇ ਕੋਲ ਦੁਬਾਰਾ ਪੇਸ਼ੈਂਟ ਮੇਰੇ ਕੋਲ ਆਉਂਦਾ, ਮੈਂ ਉਹਨਾਂ ਦੇ ਸੈਂਪਲ ਲੈਂਦੀ ਹਾਂ। ਤੇ 2 ਦਿਨਾਂ ਬਾਅਦ ਅਸੀਂ ਪੇਸ਼ੈਂਟ ਨੂੰ ਦੁਬਾਰਾ ਬੁਲਾਉਂਦੇ ਹਾਂ। ਦੁਬਾਰਾ ਬੁਲਾਉਣ ਤੋਂ ਬਾਅਦ ਉਹਨਾਂ ਦੀ ਰਿਪੋਰਟ ਆ ਜਾਂਦੀ ਹੈ। ਉਹਨਾਂ ਨੂੰ ਰਿਪੋਰਟ ਦੇ ਵਿੱਚ ਜੋ ਵੀ ਪ੍ਰੋਬਲਮ ਆ, ਉਹ ਡਾਕਟਰ ਸਾਹਿਬ ਦੱਸ ਦਿੰਦੇ ਹੈਗੇ ਤੇ ਉਹਨਾਂ ਨੂੰ ਅਸੀਂ ਫਿਰ ਦੁਬਾਰਾ ਮੈਡੀਸਨ ਦਿੱਤੀ ਜਾਂਦੀ ਹੈ। ਸੀਬੀਸੀ, ਲਿਕੁਇਡ ਪ੍ਰੋਫਾਈਲ ਵਗੈਰਾ ਸਾਰੇ ਟੈਸਟ ਹੁੰਦੇ ਹਨ, ਉਹ ਸਾਰੇ ਬਿਲਕੁਲ ਫ੍ਰੀ ਕੀਤੇ ਜਾਂਦੇ ਆ। ਉਹਦਾ ਕੋਈ ਵੀ ਇੱਥੇ ਪੈਸਾ ਨਹੀਂ ਲੱਗਦਾ ਹੈਗਾ। ਜਿਹੜੇ ਪਿੰਡ ਦੇ ਲੋਕ ਨੇ, ਉਹ ਸਾਡੇ ਆਮ ਆਦਮੀ ਕਲੀਨਿਕ ਦੇ ਵਿੱਚੋਂ ਬਹੁਤ ਜ਼ਿਆਦਾ ਖੁਸ਼ ਹੋ ਕੇ ਜਾਂਦੇ ਨੇ, ਕਿਉਂਕਿ ਇੱਥੇ ਉਹਨਾਂ ਨੂੰ ਸਾਰੀਆਂ ਸਹੂਲਤਾਂ ਮਿਲਦੀਆਂ ਸੀ। ਪਹਿਲਾਂ ਉਹਨਾਂ ਨੂੰ ਬਾਹਰ ਜਾਣਾ ਪੈਂਦਾ ਸੀ, ਇੱਥੇ ਉਹਨਾਂ ਦਾ ਕਾਫੀ ਖਰਚਾ ਆਉਂਦਾ ਸੀ, ਪਰ ਇੱਥੇ ਆ ਕੇ ਉਹ ਬਹੁਤ ਖੁਸ਼ ਨੇ। ਪੰਜਾਬ_ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਪਿੰਡਾਂ ਦੇ ਵਿੱਚ ਆਮ ਆਦਮੀ ਕਲੀਨਿਕ ਖੋਲ੍ਹੇ, ਇੱਥੇ ਲੋਕਾਂ ਨੂੰ ਸਹੂਲਤਾਂ ਦਿੱਤੀਆਂ, ਜੋ ਸਾਨੂੰ ਵੀ ਮਤਲਬ ਪੇਸ਼ੈਂਟਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ।
ਮੈਂ ਗੁਰਕਿਰਨ, ਫਾਰਮਾਸਿਸਟ, ਇੱਥੇ ਉਗੋਕੇ ਪਿੰਡ ਵਿੱਚ ਐਜ਼ ਅ ਫਾਰਮਾਸਿਸਟ ਆਪਦੀ ਸੇਵਾ ਨਿਭਾ ਰਹੀ ਹਾਂ। ਕਾਫੀ ਸਾਰੀਆਂ ਡਰੱਗਸ ਇੱਥੇ ਅਵੇਲੇਬਲ ਹੈ, ਆਲਮੋਸਟ ਹਰ ਟਾਈਪ ਦੀਆਂ ਐਂਟੀਬਾਇਓਟਿਕਸ ਨੇ, ਬੀਪੀ, ਸ਼ੂਗਰ ਤੇ ਹੋਰ ਵੀ ਕਾਫੀ ਡਰੱਗਸ ਅਵੇਲੇਬਲ ਨੇ, ਖਾਂਸੀ ਜ਼ੁਕਾਮ ਦੀਆਂ ਵੀ। ਮੰਥਲੀ ਸਾਡੇ ਇੱਥੇ ਰੈਗੂਲਰ ਸਪਲਾਈ ਆਉਂਦੀ ਹੈ, ਸਾਰੀ ਮੈਡੀਸਿਨਸ ਆਲਮੋਸਟ ਅਵੇਲੇਬਲ ਹੀ ਰਹਿੰਦੀਆਂ ਹਰ ਟਾਈਮ। ਬਹੁਤ ਵਧੀਆ ਬੈਨੀਫਿਟ ਮਿਲ ਰਿਹਾ ਪੇਸ਼ੈਂਟਸ ਨੂੰ ਇੱਥੋਂ, ਸਾਰੇ ਪੇਸ਼ੈਂਟਸ ਵਧੀਆ ਠੀਕ ਹੋ ਕੇ ਜਾਂਦੇ ਆ। ਮੈਂ ਸੀਐਮ ਭਗਵੰਤ ਮਾਨ ਜੀ ਦਾ ਤੇ ਪੰਜਾਬ_ਸਰਕਾਰ ਦਾ ਤਹਿ ਦਿਲ ਤੋਂ ਸ਼ੁਕਰੀਆ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਆਮ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ।